ਇੰਡੀਆਜ਼ ਗੌਟ ਲੈਟੇਂਟ ਦੇ Show ਤੇ ਸਰਕਾਰ ਨੇ ਲਿਆ ਵੱਡਾ Action. Ranveer Allahbadia ਵੱਲੋਂ ਸੋਸ਼ਲ ਮੀਡੀਆ ਉੱਤੇ ਮੰਗੀ ਗਈ ਸੀ ਮੁਆਫੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਸਮੇ ਰੈਨਾ ਦੇ Show ਇੰਡੀਆਜ਼ ਗੌਟ ਲੈਟੇਂਟ ਦੀ, ਜੋ ਕਿ ਹਰ ਪਾਸੇ ਛਾਇਆ ਹੋਇਆ। ਦਰਅਸਲ ਇਸ Show ਦੇ ਵਿੱਚ ਸਮੇ ਰੈਨਾ Show ਨੂੰ ਹੋਸਟ ਕਰਦੇ ਆ ਤੇ ਬਹੁਤ ਸਾਰੇ ਗੈਸਟ ਨੂੰ ਉਹਨਾਂ ਦੇ ਵੱਲੋਂ ਬੁਲਾਇਆ ਜਾਂਦਾ ਹੈ, ਜਿਨ੍ਹਾਂ ਨੂੰ ਰੋਸਟ ਵੀ ਕੀਤਾ ਜਾਂਦਾ ਹੈ ਤੇ ਜਿਹੜੇ ਕੰਟੈਸਟੈਂਟ ਇਸ Show ਦੇ ਵਿੱਚ ਪਾਰਟਿਸਿਪੇਟ ਕਰਦੇ ਆ, ਉਹਨਾਂ ਨੂੰ ਵੀ ਰੋਸਟ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ ਸਮੇ ਰੈਨਾ ਦੇ ਨਾਲ ਇਸ Show ਦੇ ਵਿੱਚ ਯੂਟਿਊਬਰ Ranveer Allahbadia ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਕੁਝ ਇਤਰਾਜ਼ਯੋਗ ਟਿੱਪਣੀ ਇਸ Show ਦੇ ਵਿੱਚ ਕਰ ਦਿੱਤੀ ਜਾਂਦੀ ਹੈ, ਉਹ ਵੀ ਪੇਰੈਂਟਸ ਨੂੰ ਲੈ ਕੇ, ਜਿਸ ਤੋਂ ਬਾਅਦ ਲਗਾਤਾਰ ਹੰਗਾਮਾ ਮਚਿਆ ਹੋਇਆ। Ranveer Allahbadia ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ, ਸਮੇ ਰੈਨਾ ਨੂੰ ਵੀ ਲੋਕਾਂ ਦੇ ਵੱਲੋਂ ਜੋ ਆ ਟਾਰਗੇਟ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਯੂਟਿਊਬਰ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਆਪਣੇ ਫੈਨਸ ਦੇ ਕੋਲੋਂ ਮੁਆਫੀ ਮੰਗੀ ਜਾਂਦੀ ਹੈ, ਪਰ ਫੈਨਸ ਦੇ ਵੱਲੋਂ ਜੋ ਆ ਉਹਨਾਂ ਦੀ ਮੁਆਫੀ ਨੂੰ ਰਿਜੈਕਟ ਕਰ ਦਿੱਤਾ ਜਾਂਦਾ ਹੈ। ਬਹੁਤ ਸਾਰੇ ਫੈਨਸ ਜੋ ਹੁੰਦੇ ਆ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹੁਣ Ranveer Allahbadia ਦਾ ਕਰੀਅਰ ਸਮੇ ਰੈਨਾ ਦੇ ਕਰੀਅਰ ਦੇ ਨਾਲ ਹੀ ਇੱਥੇ ਖਤਮ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਬਹੁਤ ਇੱਕ ਭੱਦੀ ਟਿੱਪਣੀ ਜੋ ਆ ਪੇਰੈਂਟਸ ਦੇ ਉੱਤੇ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਹੁਣ ਸਰਕਾਰ ਦੇ ਵੱਲੋਂ ਵੀ ਇੱਕ Action ਲਿਆ ਗਿਆ ਹੈ, ਕਿਉਂਕਿ ਸੂਚਨਾ ਅਤੇ ਪ੍ਰਸਾਰਣ ਮੰਤਰਾਲਾ ਦੇ ਸੀਨੀਅਰ ਸਲਾਹਕਾਰ ਕੰਚਨ ਗੁਪਤਾ ਨੇ ਸੋਸ਼ਲ ਮੀਡੀਆ ਐਕਸ ਉੱਤੇ ਇੱਕ ਪੋਸਟ ਵਿੱਚ ਕਿਹਾ ਹੈ ਕਿ Ranveer Allahbadia ਦੀਆਂ ਇਤਰਾਜ਼ਯੋਗ ਟਿੱਪਣੀਆਂ ਵਾਲੇ ਇੰਡੀਆਜ਼ ਗੌਟ ਲੈਟੇਂਟ ਐਪੀਸੋਡ ਨੂੰ ਭਾਰਤ ਸਰਕਾਰ ਦੇ ਆਦੇਸ਼ ਮਗਰੋਂ YouTube ਉੱਤੇ ਬਲੌਕ ਕਰ ਦਿੱਤਾ ਗਿਆ। ਦਰਅਸਲ ਕਾਮੇਡੀਅਨ ਕਲਾਕਾਰ ਸਮੇ ਰੈਨਾ ਨੇ YouTube reality show ਇੰਡੀਆਜ਼ ਗੌਟ ਲੈਟੇਂਟ 'ਚ ਮਾਤਾ-ਪਿਤਾ ਉੱਤੇ ਸੈਕਸ਼ੂਅਲ ਰਿਲੇਸ਼ਨਸ਼ਿਪ ਨੂੰ ਲੈ ਕੇ Ranveer Allahbadia ਦੀ ਇੱਕ ਵਿਵਾਦਪੂਰਨ ਟਿੱਪਣੀ ਮਗਰੋਂ ਹਰ ਪਾਸੇ ਉਹਨਾਂ ਦੀ ਆਲੋਚਨਾ ਕੀਤੀ ਜਾ ਰਹੀ ਸੀ। ਲੋਕਾਂ ਦੇ ਵੱਲੋਂ ਉਹਨਾਂ ਦੇ ਇਸ ਸਟੇਟਮੈਂਟ ਨੂੰ ਕਾਫੀ ਜ਼ਿਆਦਾ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਸੀ। ਸੋਸ਼ਲ ਮੀਡੀਆ ਉੱਤੇ ਟਿੱਪਣੀ ਵਿਆਪਕ ਤੌਰ ਉੱਤੇ ਪ੍ਰਸਾਰਿਤ ਕੀਤੀ ਗਈ ਸੀ। ਬੀਅਰ ਬਾਈਸੈਪ ਦੇ ਨਾਮ ਦੇ ਨਾਲ ਜਾਣੇ ਜਾਂਦੇ ਯੂਟਿਊਬਰ ਨੇ ਇਸ ਤੋਂ ਬਾਅਦ ਆਪਣੀ ਗਲਤੀ ਵੀ ਮੰਨ ਲਈ, ਮੁਆਫੀ ਵੀ ਮੰਗ ਲਈ। ਇਹ ਕਿਹਾ ਕਿ ਉਸਨੇ Show ਉੱਤੇ ਨਿਰਮਾਤਾਵਾਂ ਨੂੰ ਵਿਵਾਦਿਤ ਹਿੱਸੇ ਨੂੰ ਹਟਾਉਣ ਦੇ ਲਈ ਕਿਹਾ ਸੀ। ਰਣਵੀਰ ਦੇ ਇਸ ਬਿਆਨ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋ ਗਿਆ। ਇਸ ਮਾਮਲੇ 'ਚ Ranveer Allahbadia ਦੇ ਨਾਲ-ਨਾਲ ਸੋਸ਼ਲ ਮੀਡੀਆ ਇਨਫਲੂਐਂਸਰ ਅਪੂਰਵਾ ਮਖੀਜਾ, ਕਾਮੇਡੀਅਨ ਸਮੇ ਰੈਨਾ, ਇੰਡੀਆਜ਼ ਗੌਟ ਲੈਟੇਂਟ ਦੇ ਪ੍ਰਬੰਧਕਾਂ ਖਿਲਾਫ ਲਿਖਤੀ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਤਾਂ ਉੱਥੇ ਦੱਸ ਦਈਏ ਕਿ ਜਦੋਂ ਯੂਟਿਊਬਰ ਦੇ ਵੱਲੋਂ ਮੁਆਫੀ ਮੰਗੀ ਜਾਂਦੀ ਹੈ ਤਾਂ ਇਸੇ ਵੀਡੀਓ ਦੇ ਉੱਤੇ ਲੱਖਾਂ ਦੇ ਵਿੱਚ ਕਮੈਂਟਸ ਆਏ ਨੇ, ਜਿਸ ਦੇ ਵਿੱਚ ਲੋਕਾਂ ਦੇ ਵੱਲੋਂ ਉਹਨਾਂ ਨੂੰ ਅਨਫੋਲੋ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਕਈਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਮਾਫੀ ਜੋ ਆ ਮਨਜ਼ੂਰ ਨਹੀਂ ਹੋਵੇਗੀ ਤੇ ਕਈਆਂ ਨੇ ਕਿਹਾ ਕਿ ਜੋ ਵੀ ਸਟੇਟਮੈਂਟ ਤੁਹਾਡੇ ਵੱਲੋਂ ਪਾਸ ਕੀਤੀ ਗਈ ਹੈ, ਉਹ ਬਿਲਕੁਲ ਵੀ ਫਨੀ ਨਹੀਂ ਹੈ। ਤੇ ਕਈਆਂ ਦਾ ਕਹਿਣਾ ਸੀਗਾ ਕਿ ਅਜਿਹੀ ਟਿੱਪਣੀ ਕਰਕੇ ਹੁਣ ਮੁਆਫੀ ਮੰਗਣ ਦਾ ਕੀ ਫਾਇਦਾ ਹੈ? ਜੋ ਯੂਟਿਊਬਰ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਤੁਹਾਡੀ ਇਸ ਦੇ ਉੱਤੇ ਕੀ ਰਾਏ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।